ਸਤਿਨਾਮ ਵਾਹਿਗੁਰੂ।
ਅਸੀਂ ਤਾਂ ਦਸੰਬਰ ਦੇ ਆ ਰਹੇ ਹਾਂ। ਅੱਛਾ। ਉਹ ਕੈਂਸਲ ਕਰੀ ਜਾਂਦੇ ਸੀਗੇ।
ਅੱਛਾ, ਅੱਛਾ।
ਹਾਂ।
ਅਸੀਂ ਜੀ ਸੰਗਰੂਰ ਜ਼ਿਲ੍ਹੇ ਤੋਂ ਹਾਂ।
ਹਾਂਜੀ।
ਪਿੰਡ ਘਮੂਰ ਘਾਟ ਹੈ।
ਠੀਕ ਹੈ।
ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਜਿੱਦਾਂ ਆਖਿਆ, ਹਾਂ, ਸੰਦੇਸ਼ ਦਿੱਤਾ ਹੈ, ਹਾਂ, ਉਹਦੇ ਮੁਤਾਬਕ ਹੀ ਮਤਲਬ ਚੱਲਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਮੌਜੂਦ ਨਾਨਕ ਮੱਤੇ ਦੇ ਨਾਲ ਬਿਲਕੁਲ, ਜਾਣੀ ਕਿ ਨਾਨਕ ਮੱਤਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ, ਜਿੱਥੇ ਗੁਰਦੁਆਰਾ ਬਾਉਲੀ ਸਾਹਿਬ ਆ। ਤੁਹਾਨੂੰ ਅਸੀਂ ਦਿਖਾਵਾਂਗੇ, ਸਥਾਨ ਬਣਿਆ ਹੋਇਆ ਏ। ਇਹ ਤਾਂ ਨਹੀਂ ਅਸੀਂ ਕਹਿ ਸਕਦੇ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਪਰ ਸਥਾਨ ਹੈ, ਪਵਿੱਤਰ ਸਥਾਨ ਗੁਰੂ ਨਾਨਕ ਪਾਤਸ਼ਾਹ ਦਾ ਬਾਉਲੀ ਸਾਹਿਬ। ਸੋ ਆ ਸਾਰਾ ਹੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰੀਆਂ ਤਸਵੀਰਾਂ ਜਿਹੜੀਆਂ ਇਹ ਗੰਗਾ ਦੀਆਂ, ਯਾਨੀ ਕਿ ਗੰਗਾ ਪੈਦਾ ਕੀਤੀ ਗੁਰਾਂ ਨੇ। ਸੋ ਜੋ ਸਾਡੇ ਨਾਲ ਸ਼ਰਧਾਲੂ ਨੇ, ਦੇਖੋ, ਹਰ ਬੰਦੇ ਦਾ ਆਪਣਾ ਆਪਣਾ ਵਿਚਾਰ ਹੋ ਸਕਦਾ ਹੈ, ਕਿਸੇ ਦਾ ਕੋਈ ਵਿਚਾਰ ਹੈ, ਕਿਸੇ ਦਾ ਕੋਈ ਵਿਚਾਰ ਹੈ। ਸੋ ਅਸੀਂ ਤੁਹਾਨੂੰ ਫੈਕਟ, ਜੋ ਫੈਕਟ ਹੈ, ਫੈਕਟ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ ਬਈ ਸਾਇੰਟੀਫਿਕ ਜਿਹੜੀ ਹੈ ਗੱਲ ਉਹ ਕੀ ਹੈ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਸੋ ਆ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਨੇ, ਇਹ ਤੁਹਾਨੂੰ ਬਾਉਲੀ ਸਾਹਿਬ ਦੀਆਂ Shivalik TV Channel ਤੋਂ ਦਿਖਾ ਰਹੇ ਹਾਂ। ਸੋ ਆ ਜੋ ਵੀ ਇਤਿਹਾਸ ਹੈ, ਇਤਿਹਾਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨੀ। ਸੋ ਇਤਿਹਾਸ ਦੇ ਨਾਲ ਵੀ ਜੁੜਾਂਗੇ। ਸੋ ਕੁਝ ਸੰਗਤਾਂ ਸਾਡੇ ਨਾਲ ਵੀ ਰਹਿਣਗੀਆਂ, ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਜਿੱਥੇ ਤੱਕ ਵੀ ਕੈਮਰੇ ਦੀ ਅਪਰੋਚ ਹੈ, ਸੰਗਤਾਂ ਨਾਲ ਜੁੜੀਆਂ ਹੋਈਆਂ ਨੇ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਅੰਦਰ ਜਾ ਕੇ ਵੀ ਬਾਉਲੀ ਸਾਹਿਬ ਦੇ ਨਾਲ ਜੋ ਹੈ ਸੰਗਤਾਂ ਜੋ ਨੀਚੇ ਤੱਕ ਜਾ ਰਹੀਆਂ ਨੇ। ਸੋ ਨਾਮ ਦਾ ਜੋ ਸਿਮਰਨ ਹੈ, ਨਾਮ ਦਾ ਸਿਮਰਨ ਵੀ ਨਾਲ ਦੀ ਨਾਲ ਜੋ ਸੰਗਤਾਂ ਆਪਣੇ ਮੂੰਹ ਤੋਂ ਉਚਾਰ ਰਹੀਆਂ ਨੇ। ਸੋ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਸਤਨਾਮ ਵਾਹਿਗੁਰੂ ਦਾ ਜੋ ਸਿਮਰਨ ਹੈ, ਉਹ ਲਗਾਤਾਰ ਜਾਰੀ ਹੈ। ਸੋ ਇਹ ਅਸੀਂ ਤੁਹਾਨੂੰ ਫੈਕਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਬਈ ਸੰਗਤਾਂ ਦੇਖੋ ਕਿੰਨੇ ਉਤਸ਼ਾਹ ਦੇ ਨਾਲ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਸੋ ਤੁਸੀਂ ਬਾਉਲੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਤੇ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਸੋ ਮੈਨੂੰ ਵੀ ਮੌਕਾ ਮਿਲ ਰਿਹਾ, ਮੈਂ ਵੀ ਨਾਲ ਦੀ ਨਾਲ ਉਤਰ ਰਿਹਾ ਹਾਂ ਔਰ ਸੰਗਤਾਂ ਦੇ ਤੁਹਾਨੂੰ ਜਿੱਥੇ ਦਰਸ਼ਨ ਕਰਾ ਰਿਹਾ ਹਾਂ, ਉੱਥੇ ਸੰਗਤਾਂ ਚੂਲੀ ਚੂਲੀ ਜੋ ਪਾਣੀ ਹੈ, ਸੋ ਪਾਣੀ ਦੀ ਚੂਲੀ ਵੀ ਸੰਗਤਾਂ ਲੈ ਰਹੀਆਂ ਨੇ। ਆ ਸਿਰੇ ਤੱਕ ਜੋ ਸੰਗਤਾਂ ਹੈ, ਉਹ ਸਾਰੀਆਂ ਹੀ ਸੰਗਤਾਂ ਜਿਹੜੀਆਂ ਹੈ, ਉਹ ਬਹੁਤ ਹੀ ਉਤਸ਼ਾਹ ਦੇ ਨਾਲ ਜੋ ਗੁਰੂ ਦਾ ਸਿਮਰਨ ਕਰ ਰਹੀਆਂ ਨੇ। ਸੋ ਆ ਸਾਰੀਆਂ ਸੰਗਤਾਂ ਜੋ ਵੀ ਹੈ, ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਮੇਰੇ ਨਾਲ ਮੌਜੂਦ ਰਹਿਣਗੇ ਸਰਦਾਰ ਨਿਰੰਜਨ ਸਿੰਘ ਜੀ। ਨਿਰੰਜਨ ਸਿੰਘ ਜੀ, ਕੀ ਕਹਿਣਾ ਚਾਹੋਗੇ ਇਸ ਇਤਿਹਾਸ ਬਾਰੇ?
ਇਸ ਇਤਿਹਾਸ ਬਾਰੇ ਸਾਨੂੰ ਇਹ ਪਤਾ ਲੱਗਿਆ ਕਿ ਵੀ ਇੱਥੋਂ ਦੀ ਅਥਾਹ ਅਪਾਰ ਕਿਰਪਾ ਦੇ ਸਦਕਾ ਸਤਿਗੁਰਾਂ ਜੀ ਨੇ ਪਾਣੀ ਦੇ ਪ੍ਰਬੰਧਨ ਬਾਰੇ ਬਹੁਤ ਹੀ ਅਗੰਮੀ ਸੋਚ ਦੇ ਮੁਤਾਬਕ, ਬਹੁਤ ਹੀ ਸੋਚ ਦੇ ਮੁਤਾਬਕ ਤੇ ਆਉਣ ਵਾਲੀ ਦੁਨੀਆ ਦੇ ਵਾਸਤੇ ਇਹ ਉਪਰਾਲਾ ਉਦਮ ਕੀਤਾ। ਉਹਨਾਂ ਦੀ ਅਪਾਰ ਕਿਰਪਾ ਦੇ ਸਦਕਾ ਮੈਂ ਇਹ ਸਤਿਗੁਰੂ ਜੀ ਦਾ ਬਹੁਤ ਬਹੁਤ ਅਤੀ ਰਿਣੀ ਅਤੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਜੇ ਆਪਾਂ ਸਾਇੰਟੀਫਿਕ ਤੌਰ ਤੇ ਵੀ ਦੇਖੀਏ ਸਾਇੰਟੀਫਿਕ ਤੌਰ ਤੇ, ਆਮ ਤੌਰ ਤੇ ਆਪਾਂ ਸਾਇੰਸ ਦੇ ਨਾਲ ਜੋੜ ਕੇ ਵੀ ਦੇਖੀਏ, ਤਾਂ ਵੀ ਇਹ ਇੱਕ ਅਪਾਰ ਕਿਰਪਾ ਹੋਈ ਵੀ ਹੈ।
ਜੀ। ਜੀ ਸਰ। ਅਪਾਰ ਕਿਰਪਾ, ਸਤਿਗੁਰੂ ਜੀ ਨੇ ਬਹੁਤ ਹੀ ਵੱਡੀ ਅਪਾਰ ਕਿਰਪਾ ਕੀਤੀ ਹੈ ਪੂਰੀ ਮਾਨਵਤਾ ਵਾਸਤੇ।
ਤੁਸੀਂ ਸਾਡੇ ਚੈਨਲ ਤੋਂ, ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਦੇਖ ਰਹੀਆਂ ਨੇ, ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਅਸੀਂ ਪੂਰੀ ਮਾਨਵਤਾ ਵਾਸਤੇ ਪੂਣੇ ਪਾਣੀ ਬਚਾਓ, ਪਾਣੀ ਦੀ ਸੁਰੱਖਿਆ ਕਰੋ ਤੇ ਉਸ ਦਾ ਅਹਿਮ ਮੁੱਲ ਯੋਗਦਾਨ ਪਾਓ ਤੇ ਸਤਿਗੁਰਾਂ ਦੇ ਵਡਮੁੱਲੇ ਵਤਨ ਨੂੰ ਯੋਗਦਾਨ ਪਾਓ।
ਤੁਸੀਂ ਕੀ ਕਹਿਣਾ ਚਾਹੋਗੇ ਵੀਰ ਜੀ?
ਬਹੁਤ ਜੀ, ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ ਇੱਥੋਂ ਦੀ
ਹਾਂਜੀ, ਬਹੁਤ ਚੰਗਾ ਹੋਇਆ। ਅਸੀਂ ਇਹ ਕਹਿੰਦੇ ਵੀ ਅਸੀਂ ਕਿਰਪਾ ਕਰੀ ਗੁਰੂ ਮਹਾਰਾਜ ਨੇ, ਅਸੀਂ ਦਰਸ਼ਨ ਪਾਉਣ ਆ ਗਏ।
ਕਿਉਂਕਿ ਇਹ ਦਰਸ਼ਨ ਭਾਗਾਂ ਨਾਲ ਹੀ ਮਿਲਦੇ ਆ।
ਭਾਗਾਂ ਨਾਲ ਹੀ ਪੈ ਗਏ ਸਾਡੇ ਦਰਸ਼ਨ ਸਾਰੀ ਸੰਗਤ ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ?
ਸਾਰੀ ਸੰਗਤ ਬਹੁਤ ਭਾਗਾਂ ਵਾਲੀ ਹੈ, ਜਿੱਥੇ ਮਹਾਰਾਜ ਨੇ ਇਸ ਵੇਲੇ ਸਾਨੂੰ ਇੱਥੇ ਆਪਣੇ ਚਰਨਾਂ ਵਿੱਚ ਪਹੁੰਚਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਇੰਸਪੈਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ?
ਫਤਿਹ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜੇ ਸੰਗਤ ਇੱਥੇ ਆਈ ਹੈ ਦਰਸ਼ਨ ਮੇਲੇ ਕਰਨ, ਇਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ, ਮਹਾਰਾਜ ਦੀ ਕਿਰਪਾ ਕਰੀ ਹੈ ਤਾਂ ਹੀ ਆਏ ਹੈ ਇੱਥੇ।
ਜੀ, ਜੀ, ਜੀ।
ਹਾਂਜੀ, ਬਹੁਤ ਵਧੀਆ ਜੀ ਤੀਰਥ ਹੈ।
ਸੰਗਤਾਂ ਨੂੰ ਕੀ ਮੈਸੇਜ ਦਿਓਗੇ?
ਸੰਗਤਾਂ ਨੂੰ ਇਹੀ ਮੈਸੇਜ ਦੇਣਾ ਵੀ ਇੱਥੇ ਵੱਧ ਤੋਂ ਵੱਧ ਦਰਸ਼ਨ ਕਰੋ ਆ ਕੇ।
ਠੀਕ ਹੈ ਜੀ।
ਹਾਂਜੀ, ਮਹਾਰਾਜ ਮਿਹਰ ਕਰਨਗੇ ਸਭ ਤੇ, ਕਿਰਪਾ ਕਰਨਗੇ। ਹਾਂਜੀ, ਹਾਂਜੀ, ਵਾਹਿ ਖਾਲਸਾ, ਵਾਹਿ ਫਤਿਹ।
ਹਾਂਜੀ ਸਿਕੰਦਰ ਸਿੰਘ, ਕੀ ਕਹਿਣਾ ਚਾਹੋਗੇ ਇਤਿਹਾਸ ਬਾਰੇ?
ਇੱਥੇ ਇਹ ਇਤਿਹਾਸ ਦਾ ਇੱਥੇ ਇੱਕ ਇਹ ਪੰਨਾ ਆਇਆ। ਇੱਥੇ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਦੀ ਨਾਲ ਥੋੜ੍ਹੀ ਜਿਹੀ ਕਿੰਤੂ ਪਰੰਤੂ ਕੀਤੀ ਹੈ। ਇੱਥੇ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਸਿੱਧ ਵੀ ਭਾਈ ਤੂੰ ਜੇ ਬਹੁਤਾ ਕਰਨੀ ਵਾਲਾ ਤਾਂ ਗੰਗਾ ਲਿਆ ਕੇ ਦਿਖਾ ਇੱਥੇ। ਉਹ ਤੋਂ ਬਾਅਦ ਬਾਲਾ ਜੀ ਨੂੰ ਕਿਹਾ, ਮਰਦਾਨਾ ਤੇ ਬਾਲਾ ਜੀ ਨੂੰ ਕਿਹਾ, ਕਹਿੰਦਾ ਡੰਡਾ ਲੈ ਜਾਓ। ਕਹਿੰਦਾ ਡੰਡਾ ਲੈ ਕੇ ਜਿੱਥੇ ਤੱਕ ਤੇਰਾ ਹੱਥ ਆਉਂਦਾ ਹੈਗਾ ਲੈ ਚੱਲ, ਪਰ ਪਿੱਛੇ ਨਾ ਮੁੜ ਕੇ ਦੇਖ। ਫਿਰ ਗੁਰੂ ਨਾਨਕ ਦੇਵ ਜੀ ਨੇ ਜਦੋਂ ਕਿਹਾ ਤੇ ਮਰਦਾਨੇ ਨੇ ਆ ਕੇ ਆਪਣੇ ਦੇਖਦਿਆਂ ਦੇਖਦਿਆਂ, ਜਾਣੀ ਕਿ ਇਹ ਤੋਂ ਅੱਗੇ ਜਾ ਕੇ ਗੁਰੂ ਨਾਨਕ ਦੇਵ ਜੀ ਨੇ, ਬਾਲੇ ਜੀ ਨੇ ਪਿੱਛੇ ਮੁੜ ਕੇ ਦੇਖ ਲਿਆ। ਉਹ ਤੋਂ ਬਾਅਦ ਉਹ ਫਿਰ ਅੱਛਾ। ਗੰਗਾ ਉੱਥੇ ਹੀ ਰੁਕ ਗਈ। ਤੇ ਉਹ ਤੋਂ ਬਾਅਦ ਫਿਰ ਉਹ ਕਹਿੰਦੇ ਵੀ ਗੰਗਾ ਤਾਂ ਇੱਥੇ ਤੱਕ ਹੀ ਆਈ ਆ। ਉਹ ਕਹਿੰਦਾ ਜੀ ਤੁਸੀਂ ਆਪਣੀ ਸ਼ਕਤੀ ਦੇਖੋ ਹੁਣ। ਇਹਨਾਂ ਨੂੰ ਜਾਣੀ ਕਿ
ਸਿੱਧਾਂ ਨੂੰ।
ਆਖਣ ਲੱਗੇ ਵੀ ਹੁਣ ਇੱਥੇ ਤੱਕ ਤਾਂ ਮੈਂ ਪਹੁੰਚਾ ਲਈ, ਮਾਨਸਾ ਨਹੀਂ ਸੀਗੀ। ਉਹ ਇਸ ਕਰਕੇ ਫਿਰ ਉਹ ਇਹ ਗੰਗਾ ਇੱਥੇ ਦੀ ਇੱਥੇ ਤੱਕ ਹੀ ਟਿਕ ਗਈ। ਇਹ ਬਾਉਲੀ ਸਾਹਿਬ ਆ। ਇਹ ਬਾਉਲੀ ਸਾਹਿਬ ਆ ਸਾਡੇ।
ਹਾਂਜੀ।
ਇੱਥੇ ਪੁਰਾਣੇ ਸਮੇਂ ਦਾ ਹੀ, ਜਿਸ ਵੇਲੇ ਇਹ ਗੰਗਾ ਆਈ ਲੈ ਕੇ ਆ ਮਰਦਾਨਾ ਜੀ, ਤੇ ਉਸ ਵੇਲੇ ਹੀ ਇਹੀ ਬਾਉਲੀ ਇਸੇ ਤਰ੍ਹਾਂ ਖੂਹ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਬਾਉਲੀ ਸਾਹਿਬ ਕਿਹਾ ਗਿਆ।
ਸੋ ਬਹੁਤ ਬਹੁਤ ਧੰਨਵਾਦ। ਆਹ ਸੰਗਤਾਂ ਜਿਨ੍ਹਾਂ ਦੇ ਵਿੱਚ ਸਪੈਸ਼ਲ ਬੀਬੀਆਂ ਦਾ ਯੋਗਦਾਨ ਹੈ, ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜੋ ਬੀਬੀਆਂ ਉਹਨਾਂ ਨੇ ਸ਼ਿਰਕਤ ਕੀਤੀ ਹੈ। ਸੋ ਇਹ ਜੋ ਇਤਿਹਾਸਕ ਸਥਾਨ ਜਿਹੜੇ ਹੈ, ਉਹ ਤੁਹਾਨੂੰ ਬੜੀ ਕਿਸਮਤ ਨਾਲ ਮਿਲਦੇ। ਸੋ ਭੈਣ ਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ ਹਾਂ ਜਲੰਧਰ ਤੋਂ।
ਜਲੰਧਰ ਤੋਂ। ਕਿਵੇਂ ਫੁਰਨਾ ਫੁਰਿਆ ਫਿਰ ਆਉਣ ਦਾ?
ਨਵੀਂ ਟਰੋਲੀ।
ਨਵੀਂ ਟਰੋਲੀ।
ਹਾਂਜੀ।
ਕਿਵੇਂ ਫੁਰਨਾ ਫੁਰਿਆ ਫਿਰ?
ਅਸੀਂ ਤਾਂ ਦਸੰਬਰ ਦੇ ਆ ਰਹੇ ਹਾਂ। ਅੱਛਾ। ਉਹ ਕੈਂਸਲ ਕਰੀ ਜਾਂਦੇ ਸੀਗੇ।
ਅੱਛਾ, ਅੱਛਾ।
ਹਾਂ, ਤਾਂ ਹੁਣ ਸਬੱਬ ਬਣਿਆ ਤੇ ਇੱਥੇ ਪਹੁੰਚੇ ਆ।
ਫੇਰ ਸਬੱਬ ਬਣਿਆ। ਠੀਕ ਹੈ। ਹਾਂਜੀ ਭੈਣ ਜੀ, ਤੁਸੀਂ ਕਿੱਥੋਂ ਆਏ?
ਅਸੀਂ ਜੀ ਸੰਗਰੂਰ ਜ਼ਿਲ੍ਹੇ ਤੋਂ ਆ।
ਹਾਂਜੀ।
ਪਿੰਡ ਘਮੂਰ ਘਾਟ ਹੈ।
ਠੀਕ ਹੈ।
ਹਾਂਜੀ, ਹਰਿਆਣੇ ਦੀ ਹੱਦ ਕੋਲੋਂ ਆਏ ਹਾਂ।
ਸੋ ਜਿਹੜੇ ਇਸ ਤਰ੍ਹਾਂ ਦੇ ਤੁਸੀਂ ਸਥਾਨ ਦੇਖ ਰਹੇ ਹੈ, ਇੱਥੋਂ ਕਿਆ ਸਿੱਖਿਆ ਮਿਲਦੀ ਹੈ, ਕਿਆ ਤੁਹਾਨੂੰ ਇੱਥੋਂ ਲੈਸਨ ਮਿਲਦਾ?
ਤੇ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਜਿੱਦਾਂ ਆਖਿਆ, ਸੰਦੇਸ਼ ਦਿੱਤਾ ਹੈ, ਉਹਦੇ ਮੁਤਾਬਕ ਹੀ ਮਤਲਬ ਚੱਲਣਾ ਚਾਹੀਦਾ ਹੈ।
ਚੱਲਣਾ ਚਾਹੀਦਾ। ਜਿਵੇਂ ਅਸੀਂ ਲੋਕਾਂ ਦੇ ਸੁਣ ਰਹੇ, ਉਵੇਂ ਸੱਚ ਵੀ ਸਾਨੂੰ ਦਿਖ ਰਿਹਾ, ਕਿਉਂਕਿ ਲੋਕ ਆਮ ਤੌਰ ਤੇ ਕਹਿ ਦਿੰਦੇ ਆ ਵੀ ਉਹ ਬਾਉਲੀ ਹੈ ਹੀ ਨਹੀਂ ਜੀ।
ਨਹੀਂ ਜੀ, ਇਹ ਸਹੀ ਹੈ ਜੀ, ਪ੍ਰਤੱਖ ਹੈ ਜੀ ਇਹ,
ਪਰ ਇੱਥੇ ਅਸੀਂ ਹਾਂ, ਪ੍ਰਤੱਖ ਅਸੀਂ ਦੇਖ ਰਹੇ ਹਾਂ।
ਇਹ ਸ਼ੁਰੂ ਤੋਂ ਹੀ ਪ੍ਰਤੱਖ ਹੈ, ਜਦੋਂ ਦੇ ਇੱਥੇ ਬਾਬਾ ਨਾਨਕ ਜੀ ਆਏ ਆ।
ਦੇਵ ਜੀ ਦੇ ਪ੍ਰਤੱਖ ਲਿਆ ਗਿਆ।
ਹਾਂਜੀ, ਹਾਂਜੀ, ਹਾਂਜੀ।
ਸਿੱਧਾਂ ਨੇ ਵੀ ਗੁਰੂ ਨਾਨਕ ਦੇਵ ਜੀ ਦਾ ਪ੍ਰਤੱਖ ਲਿਆ ਗਿਆ ਵੀ ਤੂੰ ਜੇ ਇੰਨਾ ਵੱਡਾ ਬਣਦਾ ਹੈਗਾ ਤਾਂ ਗੰਗਾ ਇੱਥੇ ਲਿਆ ਕੇ ਦਿਖਾ ਮੈਨੂੰ।
ਜੀ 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 ਜੀ।
ਉਸ ਤੋਂ ਬਾਅਦ ਉਹ ਗੰਗਾ ਮਰਦਾਨਾ ਜੀ ਲੰਘ ਗਏ।
ਹਾਂ ਹਾਂ Yes yes yes.
Mardana ji ਨੇ ਡੰਡਾ ਲੈ ਕੇ ਚੱਲਦੇ ਰਹੇ।
ਹਾਂਜੀ ਭੈਣ ਜੀ, ਤੁਸੀਂ ਕਿੱਥੋਂ ਆਏ? ਪਟਿਆਲੇ ਤੋਂ ਮੈਂ। ਕਿੰਨੀ ਦੇਰ ਬਾਅਦ ਆਏ ਆ? ਪਹਿਲੀ ਵਾਰ ਆਏ ਕਿ ਦੂਜੀ ਵਾਰ ਆਏ?
ਜੀ, ਦੂਜੀ ਤੀਜੀ ਵਾਰ ਆਏ।
ਦੂਜੀ ਤੀਜੀ ਵਾਰੀ ਆਏ। ਤੇ ਜਾ ਕੇ ਕੀ ਸੰਗਤਾਂ ਨੂੰ ਮੈਸੇਜ ਦਿਓਗੇ ਤੁਸੀਂ?
ਅਸੀਂ ਕਹਾਂਗੇ ਜੀ, ਗੁਰੂ ਘਰ ਜਾਓ, ਦਰਸ਼ਨ ਕਰੋ ਬਾਬਾ ਜੀ ਦੇ। ਆਹੀ ਸੰਦੇਸ਼ ਦੇਵਾਂਗੇ, ਸ਼ੁਕਰਾਨਾ ਕਰੋ ਦਾਤੇ ਦਾ ਜਾ ਕੇ।
ਠੀਕ ਠੀਕ ਠੀਕ। ਸੋ ਬਹੁਤ ਬਹੁਤ ਧੰਨਵਾਦ।
ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ, ਕਿੱਥੋਂ?
ਅਸੀਂ ਕਮੂਰਘਾਟ ਤੋਂ ਆਏ ਹਾਂ ਜੀ, ਸੰਗਰੂਰ ਜ਼ਿਲ੍ਹੇ 'ਚ ਜੀ।
ਸੰਗਰੂਰ ਜ਼ਿਲ੍ਹੇ ਤੋਂ। ਸੋ ਕਿਵੇਂ ਫੁਰਨਾ ਫੁਰਿਆ ਜਾਣ ਦਾ, ਬਈ ਇੱਥੇ ਜਾਣਾ ਆਪਾਂ ਨੇ, ਇੱਥੇ ਆਉਣਾ ਹੈ, ਕਿਵੇਂ ਫੁਰਨਾ ਫੁਰਿਆ?
ਫੁਰਨਾ ਤਾਂ ਇਸ ਤੱਕ ਫੁਰਿਆ ਜੀ, ਅਸੀਂ ਪਹਿਲਾਂ ਪਟਨਾ ਸਾਹਿਬ ਦੀ ਤਿਆਰੀ ਕਰੀ ਦੀ ਜਾਣ ਦੀ ਜੀ।
ਜੀ, ਜੀ।
ਸਾਡੇ ਪਿੰਡੋਂ ਬੱਸ ਨਹੀਂ ਤਿਆਰ ਹੋਈ, ਫਿਰ ਅਸੀਂ ਬਰਨਾਲਾ ਵਾਲਿਆਂ ਨਾਲ ਜੀ ਤਿਆਰੀ ਕਰੀ ਜੀ। ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਵੀ ਸਾਡੀਆਂ ਸੀਟਾਂ ਬੁੱਕ ਕਰਾਈਆਂ।
ਠੀਕ ਹੈ।
ਉਹਨਾਂ ਕਰਕੇ ਜੀ ਅਸੀਂ ਇੱਥੇ ਸੰਗਤਾਂ ਦੇ ਦਰਸ਼ਨ ਕਰੀਏ।
ਸੋ ਇੱਥੇ ਆ ਕੇ ਕਿੰਨਾ ਕੁ ਸਕੂਨ ਮਿਲਿਆ ਏ ਦਿਮਾਗ ਨੂੰ, ਮਨ ਨੂੰ ਕਿੰਨੀ ਕੁ ਸਕੂਨ ਮਿਲਿਆ, ਕਿੰਨੀ ਕੁ ਆਪਣੇ ਆਪ ਨੂੰ ਸ਼ਾਂਤੀ ਪ੍ਰਾਪਤ ਹੋਈ ਹੈ?
ਸਕੂਨ ਤਾਂ ਇਹ ਮਿਲਿਆ ਜੀ, ਜਿਵੇਂ ਆਪਾਂ ਨੂੰ ਮਹਾਂਪੁਰਸ਼ ਦੱਸਦੇ ਨੇ ਜੀ ਉੱਥੇ, ਉਵੇਂ ਜਿਵੇਂ ਸਾਰੀਆਂ ਚੀਜ਼ਾਂ ਇੱਥੇ ਪ੍ਰਤੱਖ ਸਹੀ ਨੇ।
ਹਾਂ, ਜਿਵੇਂ ਮਹਾਪੁਰਸ਼ ਕਥਾਵਾਚਕ ਦੱਸਦੇ ਸਾਨੂੰ, ਉਹ ਸਾਨੂੰ ਮਿਲ ਗਈਆਂ।
ਸਾਨੂੰ ਇੱਥੇ ਪੂਰੀਆਂ ਮਿਲ ਗਈਆਂ ਜੀ ਉਹ।
ਹਾਂ, ਸੋ ਦੇਖੋ, ਇਹ ਨੈਚੁਰਲ ਵਾਟਰ ਹੈ, ਇਹ ਮਤਲਬ ਕੁਦਰਤੀ ਪਾਣੀ ਹੈ, ਇਹ ਆਪਾਂ ਕਿਸੇ ਕੋਈ